ਸਤਿ ਸ਼੍ਰੀ ਅਕਾਲ ਦੋਸਤੋ, On The Spot News ਨਾਲ ਜੁੜਨ ਲਈ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਗਿਆਰਾਂ ਸਤੰਬਰ ਸ਼ਾਮ ਦੀ ਘੱਗਰ ਰਿਪੋਰਟ ਤੁਹਾਨੂੰ ਦੇ ਰਹੇ ਹਾਂ, ਜਿਹਦੇ ਵਿੱਚ ਵੱਡੀ ਰਾਹਤ ਆ ਰਹੀ ਹੈ ਕਿ ਘੱਗਰ ਵਿੱਚ ਗੂਲਾ ਚੀਕਾ ਪਾਣੀ ਘਟ ਰਿਹਾ ਹੈ। ਲਗਾਤਾਰ ਗੂਲਾ ਚੀਕਾ ਵਿੱਚ ਪਾਣੀ ਘਟਦਾ ਹੋਇਆ ਹੁਣ ਅਠਤਾਲੀ ਹਜ਼ਾਰ ਪੰਜ ਸੌ ਚੌਂਤੀ ਕਿਊਸਿਕ ਤੇ ਰਹਿ ਗਿਆ, ਜਦਕਿ ਸਵੇਰ ਨੂੰ ਇਹ ਉਣੰਜਾ ਹਜ਼ਾਰ ਚਾਰ ਸੌ ਚੁਰਾਨਵੇਂ ਕਿਊਸਿਕ ਤੇ ਪਾਣੀ ਚੱਲ ਰਿਹਾ ਸੀ। ਇੱਥੇ ਖਨੌਰੀ ਵਿੱਚ ਵੀ ਹੁਣ ਪਾਣੀ ਘਟਣਾ ਸ਼ੁਰੂ ਹੋ ਗਿਆ ਹੈ। ਵੱਡੀ ਰਾਹਤ ਆ ਰਹੀ ਹੈ, ਜਿੱਥੇ ਦੋ ਦਿਨਾਂ ਤੋਂ ਖਨੌਰੀ ਵਿੱਚ ਪਾਣੀ ਉਸੇ ਲੈਵਲ ਤੇ ਚੱਲ ਰਿਹਾ ਸੀ, ਯਾਨੀ ਚੌਦਾਂ ਹਜ਼ਾਰ ਚਾਰ ਸੌ ਪੰਜਾਹ ਤੇ ਖੜਿਆ ਸੀ, ਹੁਣ ਘਟ ਕੇ ਚੌਦਾਂ ਹਜ਼ਾਰ ਦੋ ਸੌ ਕਿਊਸਿਕ ਤੇ ਆ ਗਿਆ। ਹਾਲਾਂਕਿ ਖਤਰੇ ਦੇ ਨਿਸ਼ਾਨ ਤੋਂ ਹਜੇ ਵੀ ਪਾਣੀ ਉੱਪਰ ਚੱਲ ਰਿਹਾ ਹੈ, ਲੇਕਿਨ ਉਮੀਦ ਹੈ ਪਿੱਛੋਂ ਘਟ ਰਹੇ ਪਾਣੀ ਦਾ ਅਸਰ ਖਨੌਰੀ ਵਿੱਚ ਵੀ ਦੇਖਣ ਨੂੰ ਮਿਲੇਗਾ ਤੇ ਉੱਥੇ ਹੀ ਚਾਂਦਪੁਰਾ ਵਿੱਚ ਵੀ ਪਾਣੀ ਫਿਲਹਾਲ ਘਟਿਆ ਤਾਂ ਨਹੀਂ ਹੈਗਾ, ਲੇਕਿਨ ਫਿਲਹਾਲ ਉਸੇ ਸਪੀਡ ਤੇ ਚੱਲ ਰਿਹਾ ਹੈ, ਪੰਦਰਾਂ ਹਜ਼ਾਰ ਤਿੰਨ ਸੌ ਵੀਹ ਕਿਊਸਿਕ ਜੋ ਕਿ ਸਵੇਰੇ ਸੀ, ਸ਼ਾਮ ਨੂੰ ਵੀ ਇਹੀ ਦਰਜ ਕੀਤਾ ਗਿਆ, ਜਦਕਿ ਰੰਗੋਈ ਵਿੱਚ ਵੀ ਪਚਵੰਜਾ ਸੌ ਕਿਊਸਿਕ ਹੀ ਪਾਣੀ ਸਵੇਰੇ ਸੀ ਤੇ ਹੁਣ ਵੀ ਪਚਵੰਜਾ ਸੌ ਕਿਊਸਿਕ ਸ਼ਾਮ ਨੂੰ ਦਰਜ ਕੀਤਾ ਗਿਆ। ਆਉਣ ਵਾਲੇ ਦਿਨਾਂ 'ਚ ਪਾਣੀ ਦਾ ਪੱਧਰ ਘਟਣ ਦੀ ਪੂਰੀ ਉਮੀਦ ਹੈ।